ਮંત્રી ਸਾਹਿਬ ਸਾਡੇ ਸਵਾਲਾਂ ਦੇ ਜਵਾਬ ਤਾਂ ਦੇ ਕੇ ਜਾਓ ਆ ਹਾਲਾਤ ਨੇ ਅਸੀਂ ਤਾਂ ਫਤਿਹ ਅਸੀਂ ਤਾਂ ਫਤਿਹ ਬਲਾਉਣੇ ਆਏ ਸੀ ਤੁਹਾਡੇ ਕੋਲ ਚਲੋ ਮੀਡੀਆ ਨਾਲ ਤਾਂ ਗੱਲ ਕਰ ਲਈਏ ਅਸੀਂ ਮંત્રી ਸਾਹਿਬ ਨਹੀਂ ਕੋਈ ਨਹੀਂ ਵੀ ਇਹ ਮੀਡੀਆ ਖੜੀ ਹੈ ਇੱਥੇ ਅਸੀਂ ਇੱਕ ਮਿੰਟ ਇੱਕ ਮਿੰਟ ਅਸੀਂ ਤਾਂ ਮੀਡੀਆ ਦੇਖੋ ਇੱਥੇ ਇੱਥੇ ਕਰ ਲੋ ਸਤਿਕਾਰਯੋਗ ਮੀਡੀਆ ਖੜੀ ਹੈ ਸਾਰੀ ਹੁਣ ਹੱਥ ਦਾ ਕੌਣ ਹੁੰਦਾ ਕੰਮ ਕਰ ਲੋ ਕੋਈ ਕੰਮ ਕਰ ਲੋ ਚਲੋ ਕੋਈ ਮੀਡੀਆ ਨਾਲ ਗੱਲ ਕਰ ਰਹੀ ਹੈ ਬਾਹਰ ਆ ਜਾਓ ਅੱਜ ਇਹ ਸਾਈਡ ਤੇ ਖੜਾ ਮੈਂ ਸਾਈਡ ਤੇ ਖੜਾ ਇੱਥੇ ਬੱਸ ਇੱਥੇ ਕਰਦਾ ਹਾਂ ਹੁਣ ਨਹੀਂ ਇੱਥੇ ਕਰਦਾ ਬੱਸ ਇੱਥੇ ਕਰਵਾ ਜੋ ਆ ਜਾਓ ਤੁਸੀਂ ਜਲਦੀ ਆਉਣ ਕਰ ਕੋਈ ਨਹੀਂ ਕੋਈ ਨਹੀਂ ਕੋਈ ਅਸੀਂ ਕੋਈ ਆਪਣੇ ਤੇ ਦਿੱਕਤ ਨਹੀਂ ਕੋਈ ਨਹੀਂ ਕਾਬਲਾ ਲੰਗੀ ਜੇ ਕਾਬਲਾ ਸਾਰਾ ਆਹ ਦੋ ਦੇਖੋ ਆਹ ਦੋ ਗੱਡੀਆਂ ਕਰ ਕੋਈ ਨਹੀਂ ਕੋਈ ਨਹੀਂ ਕੋਈ ਆਹ ਕੱਢ ਦੋ ਦੋ ਗੱਡੀਆਂ ਆਹ ਸਾਈਡ ਤੇ ਕੱਢ ਦਿਓ ਪਿਛਾ ਪੈਰ ਤੋਂ ਕੋਈ ਫੋਟੋ ਲੈ ਲਓ ਇਹ ਕੜਤੀ ਕਰਦੇ ਯਾਰ ਇੱਧਰ ਖੜਕੀ ਕਰਨੀ ਆਪਾਂ ਹਾਂ ਇੱਧਰ ਸਾਈਡ ਦਾ ਸਾਈਡ ਦਾ ਸਾਡਾ ਸਾਡਾ ਸਾਈਡ ਪਤਾ ਹੁਣ ਹੋ ਗਿਆ ਹਾਂ ਦੇਖੋ ਇੱਕ ਮਿੰਟ ਜੀ ਇੱਕ ਮਿੰਟ ਇੱਕ ਮਿੰਟ ਹਾਂ ਜੀ ਐਡਿਕ ਅੱਛੇ ਆਓ ਬੇਤੀ ਇਹ ਅਭੀ ਭੱਜਦਾ ਕੌਣ ਹੁੰਦਾ ਆ ਮੈਂ মিডিয়াম ਦੇ ਮਾਧਿਅਮ ਰਾਹੀਂ ਪੂਰੇ ਪੰਜਾਬ ਨੂੰ ਦੁਨੀਆ ਚ ਵੱਸਦੇ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਭੱਜਦਾ ਕੌਣ ਹੁੰਦਾ ਭੱਜਦਾ ਉਹ ਹੁੰਦਾ ਜਿਹਦੇ ਮਨ 'ਚ ਚੋਰ ਹੁੰਦਾ ਝੂਠਾ ਬੰਦਾ ਭਜਦਾ ਹੁੰਦਾ ਸੱਚਾ ਬੰਦਾ ਛਾਤੀ ਤਾਣ ਕੇ ਵਿੱਚ ਬੱਜਦਾ ਹੁੰਦਾ ਜਿਹੜਾ ਸੱਚਾ ਹੁੰਦਾ ਉਹ ਛਾਤੀ ਤਾਣ ਕੇ ਵਿੱਚ ਬੱਜਦਾ ਹੁੰਦਾ ਤੇ ਝੂਠਾ ਨੱਠਦਾ ਹੁੰਦਾ ਸੋ ਸਾਡੇ ਆ ਫਟੇਗੜ ਸਾਹਿਬ ਜ਼ਿਲ੍ਹੇ ਦੇ ਅਸੀਂ ਬਚਤ ਭਵਨ ਖੜੇ ਆ ਔਰ ਇਹ ਮੰਤਰੀ ਆਏ ਸੀ ਸੌਂਧ ਸਾਹਿਬ ਤੇ ਸਾਨੂੰ ਪਤਾ ਲੱਗਿਆ ਮੇਰੇ ਨਾਲ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਸਰਜੀ ਸਿੰਘ ਤਰਾਤਲ ਜੀ ਅਸੀਂ ਕੁਦਰਤੀ ਇੱਥੇ ਸਾਹਮਣੇ ਤਹਿਸੀਲਚਾਹੇ ਸਾਹਮਣੇ ਬਚਤ ਭਵਨ ਆ ਪਤਾ ਲੱਗਿਆ ਕਿ ਮੰਤਰੀ ਸਾਹਿਬ ਆਏ ਬੈਠੇ ਨੇ ਤੇ ਅਧਿਕਾਰੀਆਂ ਨਾਲ ਜ਼ਿਲ੍ਹੇ ਦੇ ਨਾਲ ਮੀਟਿੰਗ ਕਰ ਰਹੇ ਨੇ ਜਿਦੇ ਚ ਖਾਸ ਕਰਕੇ ਮੁੱਦਾ ਵੀ ਇਹ ਸੀ ਕਿ ਨਸ਼ਾ ਖਤਮ ਕਰ ਲਈ ਚਲੋ ਚੰਗੀ ਗੱਲ ਆ ਨਸ਼ਾ ਪੰਜਾਬ ਤੋਂ ਖਤਮ ਕਰ ਲਈ ਅਧਿਕਾਰੀਆਂ ਨਾਲ ਮੀਟਿੰਗ ਕਰਨੀ ਚਾਹੀਦੀ ਆ ਸਾਰੀ ਜਾਂਚਣੀ ਚਾਹੀਦੀ ਦਸਤੀ 30 ਪਰ ਅਸੀਂ ਮੰਤਰੀ ਸਾਹਿਬ ਮੂਰੇ ਸਵਾਲ ਲੈ ਕੇ ਆਏ ਸੀ ਕਿ ਮੰਤਰੀ ਸਾਹਿਬ ਇਹ ਦੱਸੋ ਤੁਹਾਡੇ ਮੁੱਖ ਮੰਤਰੀ ਸਾਹਿਬ ਤੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਚਿੱਟਾ ਆਪਣੀ ਵਿਕਦਾ ਨਸ਼ਾ ਆਪਣੀ ਵਿਕਦਾ ਸਰਕਾਰਾਂ ਬਕਾਉਂਦੀਆਂ ਨੇ ਹੁਣੇ ਭੱਜ ਗਏ ਮੰਤਰੀ ਸਾਹਿਬ ਜਵਾਬ ਦੇ ਕੇ ਨਹੀਂ ਗਏ ਅਸੀਂ ਇਹ ਪੁੱਛਣਾ ਚਾਹੁੰਦੇ ਸੀ ਕਿ ਸੌਂਸਾ ਦੱਸ ਕੇ ਦੋ ਆ 3 ਸਾਲ ਜਿਹੜਾ ਨਸ਼ਾ ਵਿਕ ਰਿਹਾ ਇਹ ਤੁਸੀਂ ਆਪ ਵਿਕਾ ਰਹੇ ਹੋ ਇਹ ਤੁਹਾਡਾ ਮੁੱਖ ਮੰਤਰੀ ਵਿਕਾ ਰਹੇ ਆ ਮੰਤਰੀ ਵਿਕਾ ਰਹੇ ਆ ਐਮ ਐਲ ਐਮ ਵਿਕਾ ਰਹੇ ਨੇ ਜਿਹੜਾ ਪਿੰਡ ਪਿੰਡ ਕਰਿਆਨੇ ਦੀ ਦੁਕਾਨਾਂ ਤੇ ਨਸ਼ਾ ਵਿਕ ਰਿਹਾ ਇਹਦਾ ਜਵਾਬਤਾ ਦਿਓ ਨਾ ਇਹਦਾ ਜਵਾਬਤਾ ਦਿਓ ਪਰ ਉਹਨਾਂ ਹੱਥ ਦਾ ਕੌਣ ਹੁੰਦਾ ਜਿਹੜਾ ਜਿਹੜਾ ਸੱਚ ਬੋਲਣ ਦੀ ਤੇ ਸੱਚ ਦਾ ਸਾਹਮਣਾ ਕਰਨ ਦੀ ਹਿੰਮਤ ਨਾ ਰੱਖਦਾ ਹੋਵੇ ਸੋ ਇਹ ਕਹਿੰਦੇ ਸੀ ਫੈਕਟਰੀਆਂ ਇੱਥੇ ਲੱਗੀਆਂ ਹੋਈਆਂ ਨੇ ਪੰਜਾਬ ਤੁਹਾਨੂੰ ਦੱਸਣ ਕੀ ਆ ਹੁਣ ਫੈਕਟਰੀਆਂ ਫਤਿਹਗੜ੍ਹ ਸਾਹਿਬ ਲੱਗੀਆਂ ਹੋਈਆਂ ਕਿੱਥੇ ਲੱਗੀਆਂ ਹੋਈਆਂ ਸੋ ਹਾਲਾਤ ਇਹ ਨੇ ਕਿ ਇਹ ਮੰਤਰੀ ਸਾਹਿਬ ਬਿਨਾਂ ਸਵਾਲਾਂ ਦਾ ਜਵਾਬ ਦੇ ਇਹਨਾਂ ਦੇ ਸਾਰੇ ਐਮ ਐਲ ਏ ਇਥੋਂ ਭੱਜ ਗਏ ਆ ਗੱਡੀਆਂ ਚਾੱਕ ਕੇ ਪ੍ਰਸ਼ਾਸਨ ਪੁਲਿਸ ਐਲ ਆ ਰੱਖੀ ਆ ਵੀ ਜਿਵੇਂ ਅਸੀਂ ਕੋਈ ਇੱਥੇ ਕੋਈ ਵੱਡੇ ਗੈਂਗਸਟਰ ਹੁੰਨੇ ਹੋਣੇ ਆ ਚਲੋ ਇੱਕ ਘੰਟਾ ਅਸੀਂ ਬਾਹਰ ਖੜ ਕੇ ਬੇਟ ਵੀ ਕੀਤੀ ਕਿ ਕੋਈ ਗੱਲ ਨਹੀਂ ਸਵਾਲਾਂ ਦੇ ਜਵਾਬ ਅਸੀਂ ਪੁੱਛਣੇ ਸੀ ਪਰ ਮੈਂ ਸਮਝਦਾ ਕਿ ਇਹ ਝੂਠੀ ਸਰਕਾਰ ਝੂਠੀ ਸਰਕਾਰ ਦੇ ਮੰਤਰੀ ਐਮ ਐਲ ਏ ਚ ਬਿਨਾਂ ਸਵਾਲਾਂ ਦਾ ਜਵਾਬ ਦੇ ਇ ਜੇ ਸਾਹਿਬ ਅੰਦਰ ਕਾਨਫਰੰਸ ਸਾਲ ਇੰਦਰਾਣ ਉਹਨਾਂ ਨੇ 500 ਦੇ ਕਹਿ ਕਿ ਕਾਲੀਦਲ ਦੇ ਟਾਈਮ ਨਸ਼ਾ ਇੱਥੇ ਪਿਆਰ ਤੋਂ ਵੜਿਆ ਸੀ ਕਿਨੇ ਕਿਰੇ ਗਿਆ ਇਹ ਫੋਟੀ ਬਾਹ ਫੜੀਆ ਕਿਸੇ ਨੇ ਕਰੋ ਕਾਰਵਾਈ ਦੇਖੇ ਭੱਜ ਗਿਆ ਗੱਲ ਕੀਆ ਵੀ ਸਾਹਮਣੇ ਸਾਹਮਣੇ ਕਰ ਲੈਂਦੇ ਸਵਾਲ ਜਵਾਬ ਫਿਰ ਸਾਹਮਣੇ ਪੁੱਛਣ ਦੇ ਜਵਾਬ ਵੀ ਦੇ ਦਿੰਦੇ ਫਿਰ ਸੋ ਇਹ ਝੂਠੀ ਸਰਕਾਰ ਹੈ ਪਿੰਡ ਪਿੰਡ ਨਸ਼ਾ ਵਿਕ ਰਿਹਾ ਹੁਣੇ ਥੋਕ ਕੇ ਕਹਿੰਦੇ ਆ ਮੀਡੀਅਮ ਦੇ ਮਾਧਿਮ ਨਾਲ ਹੀ ਕਿ ਮੁੱਖ ਮੰਤਰੀ ਸਿਆ ਨਸ਼ਾ ਆਪਣੀ ਵਿਗਦਾ ਥੋਡੀ ਸਰਕਾਰ ਵਿਕਾਰਹੀ ਆ ਇਹ ਕੇਜਰੀਵਾਲ ਭਗਵੰਤ ਮਾਨ ਦੀ ਸਰਕਾਰ ਪਿੰਡ ਪਿੰਡ ਨਸ਼ਾ ਵਿਕਾਰੀ ਆ ਪਿੰਡ ਪਿੰਡ ਲੋਕ ਨੌਜਵਾਨ ਮਰ ਰਹੇ ਨੇ ਇੱਥੇ ਤਾਂ ਕਹਾਲਾਤ ਨੇ ਕਿ ਕੁੜੀਆਂ ਨਸ਼ੇ ਦੇ ਨਾਲ ਮਰ ਰਹੀਆਂ ਨੇ ਇਹ ਸਰਕਾਰ ਦਾ ਇਹ ਜਿਹੜੀ ਬਦਲਾਅ ਦੀ ਸਰਕਾਰ ਹੈ ਨਵਾਂ ਬਦਲਾਅ ਆਇਆ ਸੋ ਇਹ ਅੱਜ ਝੂਠੇ ਲੋਕ ਮੂੰਹ ਛਪਾ ਕੇ ਨੱਟ ਕੇ ਜੇ ਜਿਗਰਾ ਸੀ ਤਾਂ ਸਾਡੇ ਸਵਾਲਾਂ ਦੇ ਜਵਾਬ ਦਿੰਦੇ ਇਹਨਾਂ ਨੂੰ ਪਿੰਡ ਪਿੰਡ ਮੇਰੀ ਬੇਨਤੀ ਆ ਪਿੰਡ ਪਿੰਡ ਇਹਨਾਂ ਦੇ ਚਾਹੇ ਮੰਤਰੀ ਨੇ ਚਾਹੇ ਐਮਐਲਏ ਨੇ ਪਿੰਡ-ਪਿੰਡ ਘੇਰ ਕੇ ਇਹਨਾਂ ਨੂੰ ਸਵਾਲ ਪੁੱਛੋ ਤੇ ਇਦਾਂ ਹੀ ਨੱਠਣਗੇ ਆ ਪੁੱਛਦੇ